ਸ਼ਿਵ ਸੈਨਾ ਜਿੰਦਾਬਾਦ, ਸ਼ਿਵ ਸੈਨਾ ਜਿੰਦਾਬਾਦ।
ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਸਾਰੇ ਪੰਜਾਬ ਭਰ ਦੇ ਵਿੱਚ ਸੀਪੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਜਿੰਦੇ ਵਿੱਚ ਆਏ ਦਿਨ ਪਹਿਲੇ ਚਾਰ ਹਿੰਦੂ ਨੇਤਾਵਾਂ ਤੇ ਜਿਹੜੇ ਮਾਮਲਾ ਦਰਜ ਹੋਇਆ ਵਾ, ਉਹਦੀ ਕੜੀ ਦੇ ਵਿੱਚ ਅੱਜ ਸਾਰਿਆਂ ਨੂੰ, ਸਾਰੇ ਪੰਜਾਬ ਦੇ ਵਿੱਚ ਡੀਸੀ ਤੇ ਐਸਐਸਪੀ ਸਾਹਿਬ ਸਭ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਇਹ ਪਰਚਾ ਜਲਦੀ ਤੋਂ ਜਲਦੀ ਰੱਦ ਹੋਣਾ ਚਾਹੀਦਾ।
ਸਰ, ਕਿਵੇਂ ਦੇਖਦੇ ਹੋ ਕਿ ਸ਼ਿਵ ਸੈਨਾ ਆਗੂਆਂ ਤੇ ਜਿਹੜੇ ਪਰਚੇ ਦਰਜ ਹੋਏ ਨੇ, ਹੇਟ ਸਪੀਚ ਦੇ ਤਹਿਤ ਹੋਏ ਨੇ? ਲੱਗਦਾ ਕਿ ਸ਼ਿਵ ਸੈਨਾ ਆਗੂ ਹੁਣ
ਹਾਂਜੀ, ਅਲੱਗ-ਅਲੱਗ ਦੇ ਹੋਏ ਆ, ਚਾਰਾਂ ਦੇ ਚਾਰੇ ਅਲੱਗ-ਅਲੱਗ ਸ਼ਿਵ ਸੈਨਾ ਵਾਲੇ ਆ। ਅਸੀਂ ਚਾਰਾਂ ਦੇ ਵੈਰੀਫਾਈ ਵੀ ਕੀਤਾ ਵਾ, ਪਤਾ ਨਹੀਂ ਪੁਲਿਸ ਨੇ ਕਿਹੜੇ ਹਿਸਾਬ ਨਾਲ ਇਹਨਾਂ ਦੇ ਪਰਚਾ ਦਿੱਤਾ। ਉਹ ਵੈਰੀਫਾਈ ਵੀ ਅੱਜ ਸੀਪੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀਗੀ ਕਿ ਪਤਾ ਲੱਗੇ ਕਿ ਕਿਹੜੀ ਕੀਤਾ, ਤੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਅਸੀਂ ਇਨਕੁਆਰੀ ਦੇ ਵਿੱਚ ਤੁਹਾਨੂੰ ਦੱਸ ਦਾਂਗੇ।
ਅੱਜ ਸੀਪੀ ਆਫਿਸ ਆਏ ਹੋ ਦੁਬਾਰਾ, ਕੀ ਕਾਰਨ ਹੈ?
ਅੱਜ ਸਾਡੇ ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਦੇ ਦਿਸ਼ਾ ਨਿਰਦੇਸ਼ ਤੇ ਪੂਰੇ ਪੰਜਾਬ ਭਰ ਵਿੱਚ ਐਸਐਸਪੀ ਤੇ ਸੀਪੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਗਏ ਆ, ਜੋ ਕਿ ਪਿਛਲੇ ਦਿਨੀ ਜੋ ਚਾਰ ਹਿੰਦੂ ਨੇਤਾਵਾਂ ਤੇ ਪਰਚੇ ਦਰਜ ਹੋਏ ਆ, ਉਹਨੂੰ ਰੱਦ ਕਰਾਉਣ ਦੇ ਸੰਬੰਧੀ ਤੇ ਉੱਤੇ ਇਨਕੁਆਇਰੀ ਲਗਾਉਣ ਸੰਬੰਧੀ ਅੱਜ ਅਸੀਂ ਇੱਕ ਮੈਮੋਰੰਡਮ ਦਿੱਤਾ ਹੈ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਵਾਇਆ ਕਿ ਹਾਂ ਵੀ ਜੋ ਵੀ ਇਸ 'ਚ ਹੋਏਗਾ, ਅਸੀਂ ਉਹ ਬਣਦੀ ਇਹ 'ਚ ਕਰਾਂਗੇ, ਉਹਨੂੰ ਰੱਦ ਕਰ ਅਸੀਂ। ਪਰ ਸਾਡੀ ਅਪੀਲ ਆਪ ਹੈ ਕਿ ਇਹ ਪਰਚੇ ਰੱਦ ਕੀਤੇ ਜਾਣ, ਕਿਉਂਕਿ ਸਾਡੇ ਪ੍ਰਵਕਤਾ ਵੱਲੋਂ, ਸਾਡੀ ਪਾਰਟੀ ਦੇ ਪ੍ਰਵਕਤਾ ਸ਼੍ਰੀ ਚੰਦਰਕਾਂਤ ਚੱਢਾ ਜੀ ਵੱਲੋਂ ਸੋਸ਼ਲ ਮੀਡੀਆ ਤੇ ਇੱਦਾਂ ਦਾ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਉਹ ਕਹਿ ਰਹੇ ਆ ਕਿ ਹੇਟ ਸਪੀਚ ਹੈ, ਦੋ ਸਮੁਦਾਇ ਨੂੰ ਲੜਾਉਣ ਦੀ ਇਹਨਾਂ ਨੇ ਕੋਈ ਗੱਲ ਕੀਤੀ ਹੈ। ਬਟ ਅਸੀਂ ਵੀ ਦੇਖੋ, ਸਾਡੀਆਂ ਪ੍ਰੋਫਾਈਲਾਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਾਡੀ ਪਾਰਟੀ ਦੀ ਪ੍ਰੋਫਾਈਲਾਂ ਚੈੱਕ ਕਰ ਸਕਦੇ ਹੋ। ਸਾਡੀ ਪਾਰਟੀ ਦਾ ਕੋਈ ਵੀ ਜੇ ਕੋਈ ਪੋਸਟ ਪਾਉਂਦੇ ਆ, ਸਾਨੂੰ ਪੋਜ਼ੀਟਿਵ ਰਿਸਪੌਂਸ ਹੀ ਆਉਂਦੇ ਆ। ਸਾਨੂੰ ਕਿਤੇ ਵੀ ਕੋਈ ਇੱਦਾਂ ਦੀ ਕੋਈ ਗਲਤ ਵਰਡਿੰਗ, ਗਲਤ ਸ਼ਬਦਾਵਲੀ ਜਾਂ ਹੋਰ ਕੁਝ ਨਹੀਂ ਆਉਂਦੀ। ਅਸੀਂ ਉਹ ਵੀ ਅੰਦਰ ਮਾਨਯੋਗ ਸੀਪੀ ਸਾਹਿਬ ਨੂੰ ਦੇ ਕੇ ਆਏ ਹਾਂ ਕਿ ਦੇਖੋ ਜੀ, ਸਾਡੀ ਪਾਰਟੀ ਵੱਲੋਂ ਇੱਦਾਂ ਦਾ ਕੋਈ ਵੀ ਬਿਆਨਬਾਜ਼ੀ ਜਾਂ ਦੌਰਾ ਕੁਛ ਇੱਦਾਂ ਦਾ ਨਹੀਂ ਕੀਤਾ ਜਾ ਜਿੰਨਾ ਵੀ ਅਸੀਂ ਹੇਟ ਸਪੀਚ ਕਰਕੇ ਕਿਸੇ ਧਰਮ ਨੂੰ ਹਰਟ ਪਹੁੰਚਾਈਏ, ਚਾਹੇ ਕੋਈ ਵੀ ਧਰਮ ਦਾ ਬੰਦਾ ਹੋਵੇ ਉਹ।
ਸਰ, ਅੱਜ ਦੁਬਾਰਾ ਮੰਗ ਪੱਤਰ ਦੇਣਾ ਪੈ ਗਿਆ ਤੁਹਾਨੂੰ?
ਬਿਲਕੁਲ ਜੀ, ਅਸੀਂ ਫਰਾਈਡੇ ਨੂੰ ਇੱਕ ਮਾਨਯੋਗ ਜੁਆਇੰਟ ਸੀਪੀ ਸਾਹਿਬ ਨੂੰ ਇੱਕ ਇਨਕੁਆਇਰੀ ਦੀ ਐਪਲੀਕੇਸ਼ਨ ਦਿੱਤੀ, ਜਿਸ ਵਿੱਚ ਹਾਲੇ ਤੱਕ ਫਿਲਹਾਲ ਕੋਈ ਵੀ ਸਾਨੂੰ ਰਿਸਪੌਂਸ ਨਹੀਂ ਆਇਆ ਸੀਗਾ, ਨਾ ਰਿਪਲਾਈ ਆਇਆ ਸੀਗਾ। ਤੇ ਉਸ ਬਾਰੇ ਜੋ ਸਾਡੇ ਪੰਜਾਬ ਪ੍ਰਮੁੱਖ ਸ਼੍ਰੀ ਯੋਗੇਸ਼ ਸ਼ਰਮਾ ਜੀ ਨੇ ਨਿਰਦੇਸ਼ ਦਿੱਤਾ ਸੀ ਪਠਾਨਕੋਟ ਤੋਂ ਕਿ ਪੂਰੇ ਪੰਜਾਬ ਭਰ ਵਿੱਚ ਅਸੀਂ ਦੇਣੇ ਆ, ਮੈਮੋਰੰਡਮ ਦੇਣੇ ਆ, ਉਸ ਲੜੀ ਤਹਿਤ ਅਸੀਂ ਅੱਜ ਸੀਪੀ ਸਾਹਿਬ ਨੂੰ ਵੀ ਮੈਮੋਰੰਡਮ ਦਿੱਤਾ।
ਸਰ, ਪਿਛਲੇ ਦਿਨੀ ਇੱਕ ਕੁਝ ਸ਼ਿਵ ਸੈਨਾ ਆਗੂਆਂ ਦੇ ਵੱਲੋਂ ਸੰਘਰਸ਼ ਦੀ ਗੱਲ ਆਖੀ ਗਈ ਸੀਗੀ ਕਿ ਹੁਣ ਸੰਘਰਸ਼ ਕੀਤਾ ਜਾਊਗਾ ਜੇ ਨਹੀਂ ਹੋਏ।
ਦੇਖੋ ਜੀ, ਉਹ ਸਾਰੀ ਕੋਰ ਕਮੇਟੀ, ਜਿੰਨੀਆਂ ਸੰਸਥਾਵਾਂ ਨੇ ਜਾਂ ਸਮਾਜਿਕ ਜਾਂ ਰਾਜਨੀਤਿਕ ਸੰਸਥਾਵਾਂ ਨੇ, ਉਹ ਬੈਠ ਕੇ ਇੱਕ ਮੀਟਿੰਗ ਹੋ ਗਈ, ਉਹ ਜਿੱਦਾਂ ਉੱਥੇ ਤੈਅ ਹੋ ਗਏ। ਇਹ ਸਾਡੀ ਪਾਰਟੀ ਦਾ ਜੋ ਸਾਡੇ ਪਾਰਟੀ ਪ੍ਰਮੁੱਖ ਸ਼੍ਰੀ ਇੱਥੋਂ ਪਠਾਨਕੋਟ ਤੋਂ ਯੋਗਰਾਜ ਸ਼ਰਮਾ ਜੀ ਦਾ ਜੋ ਆਦੇਸ਼ ਸੀ, ਅਸੀਂ ਉਸ ਲੜੀ ਤਹਿਤ ਅੱਜ ਆਏ ਹਾਂ। ਬਾਕੀ ਜੋ ਵੀ ਲੁਧਿਆਣਾ ਦੇ ਵਿੱਚ ਕੋਈ ਮੀਟਿੰਗ ਹੋਈ ਜਾਂ ਕੁਛ ਹੋਈ, ਉਹਦੀ ਅਗਲੀ ਜਾਣਕਾਰੀ ਤੁਹਾਡੇ ਮੀਡੀਆ ਰਾਹੀਂ ਅਸੀਂ ਦੇ ਦਾਂਗੇ ਜੀ।
ਇਹ ਕਾਰਵਾਈ ਕਿਉਂ ਕੀਤੀ ਗਈ? ਕੀ ਲੱਗਦਾ, ਤੁਸੀਂ ਕਹਿੰਦੇ ਹੋ ਕੋਈ ਹੇਟ ਸਪੀਚ ਨਹੀਂ ਦਿੱਤਾ, ਫਿਰ ਕਾਰਵਾਈ ਕਿਉਂ ਹੋਈ ਹੈ? ਕੁਛ ਤਾਂ ਦੇਖਿਆ ਹੋਣਾ ਪ੍ਰਸ਼ਾਸਨ ਨੇ।
ਕੁਛ ਨਹੀਂ ਪਤਾ ਨਹੀਂ, ਕਹਿੰਦੇ ਅੱਜ ਜਿਹੜੀ ਸੀਪੀ ਸਾਹਿਬ ਨੇ ਸਾਨੂੰ ਗੱਲ ਕੀਤੀ, 3 ਤੋਂ 4 ਮਹੀਨੇ ਪਹਿਲਾਂ ਦੀ ਕੋਈ ਪੈਂਡਿੰਗ ਪਈ ਸੀਗੀ, ਉਸ ਕਰਕੇ ਕਹਿੰਦੇ ਸਾਨੂੰ ਅੱਜ ਆ ਪਰਚਾ ਦੇਣਾ ਪਿਆ।
ਪਰ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ ਕੋਈ ਵੀ ਇਦਾਂ ਦਾ ਬਿਆਨਬਾਜ਼ੀ ਨਹੀਂ ਕੀਤੀ ਜਾਂਦੀ।
ਮਤਲਬ ਇਹ ਪੁਰਾਣੀ ਕੋਈ ਹੇਟ ਸਪੀਚ ਸੀ ਕੋਈ?
ਪਰ ਸਾਡੇ ਵੱਲੋਂ ਤਾਂ ਸਰ ਅਸੀਂ 2 ਸਾਲ 3 ਸਾਲ ਪੁਰਾਣੀ ਵੀ ਕੱਢ ਕੇ ਦੇ ਲਈਏ, ਸਾਡੇ ਵੱਲੋਂ ਇਦਾਂ ਦੀ ਕੋਈ ਵੀ ਸਪੀਚ ਦਿੱਤੀ ਨਹੀਂ ਗਈ।
ਠੀਕ ਹੈ ਜੀ।